ਦੇ ਕੋਸ ਹੂਪ ਆਪਣਾ ਮੁੱਖ ਮੰਤਰੀ ਭਗਵਾਨਤਮਾਨ ਨਹੀਂ ਹੈ ਉਹਨਾਂ ਦਾ ਕੋਠੀ ਦਿੱਤੀ ਹੈ ਇੱਕ ਪੇਟੀ दारू ਦੀ ਆ ਜਾਂਦੀ ਹੈ ਹੋਰ ਉਹਦੇ ਕੋਲੇ ਕੋਈ ਨਹੀਂ ਹੈ ਦੋ ਚੀਜ਼ਾਂ ਹੀ ਆ ਉਹਦੇ ਕੋਲੇ ਫੇਰੇ ਫੇਰੇ ਸਕੇ ਤੋਂ ਉਹਨਾਂ ਦੇ ਅਫਸਰ ਨੇ ਇਹਨੂੰ ਕੇਜਰੀਵਾਲ ਨੇ ਇਹਨੂੰ ਪੇਟੀ ਭੇਜ ਦਿਆ ਕਰੋ ਇਹਨੂੰ ਕਮਰੇ ਜੀ ਰਹਿਣ ਦਿਓ ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ ਤੁਸੀਂ ਪਿਛਲੇ 4 ਸਾਲ ਦੇਖ ਲਓ ਜੇ ਕਿਸੇ ਗਲੀ ਦਾ ਵੀ ਤੁਗਾਟਨ ਕਰਨਾ ਕੇਜਰੀਵਾਲ ਆ ਕੇ ਕਰਦਾ ਭਗਵਾਨ ਤਮਾਨ ਨਹੀਂ ਕਰਦਾ ਹੁਣ ਕੀ ਹੈ ਹੁਣ ਇੰਨਾ ਅੱਗੇ ਚਲੇ ਗਏ ਕੇਜਰੀਵਾਲ ਨੇ ਸਸੋਡੀਆਂ ਨੂੰ ਚੰਡੀਗੜੀ ਬਿਠਾਤਾ ਕੇਜਰੀਵਾਲ ਨੇ ਮੁਹੱਲੀ ਆਪਣੀ ਕੋਠੀ ਲੈ ਲਈ ਨਵੀਂ ਚਾਹ 40 ਕਰੋੜ ਰੁਪਏ ਸਰਕਾਰ ਦਾ ਲਾ ਕੇ ਕੋਠੀ ਤਿਆਰ ਕਰ ਲਈ ਜਿੱਥੇ ਮੁਹੱਲੀ ਰਹਿੰਦਾ ਕੇਜਰੀਵਾਲ ਸਸੋਡਿਆ ਮੁੱਖ ਮੰਤਰੀ ਦੀ ਕੋਠੀ ਦੇ ਨਾਲ ਰਹਿੰਦਾ ਹੈ ਨਾਲ ਜਾਣ ਹੈ ਅੱਧੇ ਮਹਿਕਮੇ ਪੰਜਾਬ ਸਰਕਾਰ ਦੇ ਸਸੋਡਿਆ ਦੇਖਦਾ ਤੇ ਅੱਧੇ ਮਹਿਕਮੇ ਜਨ ਦੇਖਦਾ ਤੁਸੀਂ ਦੇਖ ਲਓ ਸੂਬਾ ਆਪਣਾ ਹੈ ਸੂਬਾ ਆਪਣਾ ਤੇ ਮੈਂਬਰ ਪਾਰਲੀਮੈਂਟ ਕਿਹਨੂੰ ਬਣਾਇਆ ਸੰਦੀਪ ਪਾਠਕ ਵਿਕਰਮ ਜੀ ਸਾਨੀ ਰਾਗਵ ਚੱਟਾ ਤੁਸੀਂ ਪਿਛਲੇ 4 ਸਾਲ ਦੇਖ ਲਓ ਰਾਜ ਸਭਾ ਵਿੱਚ ਜਦੋਂ ਕੋਈ ਪਾਣੀਆਂ ਦੀ ਗੱਲ ਲਈ ਪੰਜਾਬ ਦੀ ਗੱਲ ਆਈ ਚੁੱਪ ਹੋ ਜਾਂਦੇ ਐ ਕਿਉਂਕਿ ਆ ਤੁਹਾਡੀ ਫੌਜ ਨਹੀਂ ਉਹਨਾਂ ਵਾਸਤੇ ਪੰਜਾਬ ਕੁਛ ਨਹੀਂ ਆ ਤਾਂ ਇੱਕ ਸਾਧਨਾ ਲੁੱਟਣ ਦਾ ਆ ਜਿਵੇਂ ਤੇ ਇੱਕ ਹੋਰ ਗੱਲ ਦੱਸਾਂ ਮੇਰੇ ਕੋਲ ਮਹਾਰਾਜ ਦੇ ਗਿਆ ਮੈਂ ਲਿਸਟ ਬੰਗਾਈ ਅੱਜ ਜਿਹੜਾ ਚੀ ਹੈ Chief Minister ਦਾ Chief Advisor ਹੈ ਵਿਧਪ ਕੁਮਾਰ ਉਹ ਵੀ ਦਿੱਲੀੋਂ Chief Minister ਦਾ ਦਫਤਰ ਸਾਰਾ ਪ੍ਰਿੰਸੀਪਲ ਦੇਖਦਾ ਹੈ ਉਹ ਵਿਜੇ ਨਾਇਰ ਉਹ ਵੀ ਦਿੱਲੋਂ ਦਿੱਲੀੋਂ Health Minister ਦਾ OSD ਸਲਨੀ ਮਿਤਰਾ ਉਹ ਵੀ ਦਿੱਲੀੋਂ ਅਰਵਿੰਦ ਮੋਦੀ ਪੰਜਾਬ ਫਾਈਨੈਂਸ਼ੀਅਲ ਐਡਵਾਈਜ਼ਰ ਵੀ ਦਿੱਲੀੋਂ ਰੀਨਾ ਗੁਪਤਾ ਚੇਅਰਮੈਨ ਪੋਲੂਸ਼ਨ ਬੋਰਡ ਉਹ ਵੀ ਦਿੱਲੀੋਂ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਦੀਪਕ ਚੋਹਾਨ ਉਹ ਵੀ ਯੂਪੀ ਤੋਂ रकिश गोयल रेरा ਦਾ ਚੇਰਮੈਨ ਹੈ ਉਹ ਵੀ ਯੂਪੀ ਤੋਂ ਮਹੇਸ਼ਪੁਰੀ ਵਿਜੀਲੈਂਸ ਵਿੱਚ ਪਿਠਾਤਾ ਝੂਠੇ ਕੇਸ ਕਰਨ ਵਾਸਤੇ ਉਹ ਵੀ ਦਿੱਲੀੋਂ ਹਲੇ ਬਹੁਤ ਵੱਡੀ ਲਿਸਟ ਹੈ ਇਹ ਆਪਣੇ ਆ ਜਿਹੜੇ ਤੁਹਾਡੇ ਇੱਥੇ ਹਰਜੋਤ ਬੈਂਸ ਹੈ ਜਾਂ ਚੀਮਾ ਆ ਤਾਂ ਕੱਲੇ ਦਸਕਤ ਕਰਨ ਵਾਸਤੇ ਰੱਖੇ ਇਹਨਾਂ ਕੋਲੇ ਕੁਝ ਨਹੀਂ ਹੈ ਮੈਂ ਪੁੱਛਣਾ ਚਾਹਣਾ ਸੰਗਰੂਰ ਵਾਲਿਓ ਮੁੱਖ ਮੰਤਰੀ ਹੈ ਜ਼ਿਲ੍ਹੇ ਦਾ ਹੈ ਕਿੰਨੀ ਵਾਰ ਤੁਹਾਡੇ ਕੋਲੇ ਆਇਆ ਹੈ ਕਿੰਨੀ ਵਾਰ ਆਇਆ ਜੀ ਕਿੰਨੀ ਵਾਰ ਤੁਹਾਡੇ ਕੋਲੇ ਆ ਕੇ ਮੈਨੂੰ ਇੱਕ ਦੱਸ ਦਿਓ ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ 4 ਸਾਲਾਂ ਚ ਇੱਕ ਨਵੀਂ ਕੱਸੀ ਕੱਢੀ ਹੋਏ ਇੱਕ ਕੋਈ ਡਿਊਲ ਕਨੈਕਸ਼ਨ ਦਿੱਤਾ ਹੋਏ ਇੱਕ ਕੋਈ ਨਵਾਂ ਸਕੂਲ ਬਣਾਇਆ ਹੋਏ ਕੁਝ ਨਹੀਂ ਤੇ ਕਹਿੰਦੇ ਕੀ ਸੀ ਬੀਬੀਆਂ ਬੈਠੀਆਂ ਕਹਿੰਦੇ ਕੀ ਸੀ 1000 ਰੁਪਿਆ ਹਰ ਬੀਬੀ ਨੂੰ ਮਹੀਨੇ ਦਾ ਦੇਵਾਂਗੇ ਹੁਣ ਤਾਂ 46000 ਰੁਪਿਆ ਹੋ ਗਿਆ ਥੋੜਾ ਜਿਹੜਾ ਬਕਾਇਆ 46000 ਰੁਪਿਆ ਕੀ ਕਹਿੰਦੇ ਸੀ 올ਡ ਏਜ ਪੈਨਸ਼ਨ 2500 ਕਰ ਦਾਂਗੇ ਕਹਿੰਦੇ ਸੀ 15 ਮੈਡੀਕਲ ਕਾਲਜ ਅਸੀਂ ਬਣਾਵਾਂਗੇ ਤੁਹਾਡੇ ਜ਼ਿਲ੍ਹੇ 'ਚ ਵੀ ਬਣਾਤਾ ਮੈਡੀਕਲ ਕਾਲਜ ਮਸਤ ਉਹਨਾਂ ਸਾਹਿਬ ਉਦਘਾਟਨ ਜਿੰਨੇ ਮਰਜ਼ੀ ਕਰ ਲੋ ਇੱਕ ਪੰਜਾਬ ਚੀਜ਼ ਨਹੀਂ ਇੱਕ ਪੰਜਾਬ ਚੀਜ਼ ਨਹੀਂ ਇੱਕ ਚੀਜ਼ ਨਹੀਂ ਦੱਸ ਸਕਦੇ ਪੰਜ ਸਾਲ ਖਰਾਬ ਹੋ ਗਏ ਪੰਜ ਸਾਲ ਲੁੱਟੀ ਜਾਂਦੇ ਆ ਆ ਜਿਹੜੇ ਅਸ਼ਤਿਹਾਰ ਹੈ ਜੇ ਤੁਸੀਂ ਦੇਖਦੇ ਹਰ ਕੰਧ ਚ ਲੱਗੇ ਆ ਇੱਥੇ ਨਹੀਂ ਲੱਗੇ ਤੁਸੀਂ ਤਾਮਿਲ ਲਾਡੂ ਚਲੇ ਜਾਓ ਕੇਰਲਾ ਚਲੇ ਜਾਓ ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਆ ਆਮ ਆਦਮੀ ਪਾਰਟੀ ਦੀ ਪੈਸਾ ਥੋੜਾ ਲੱਗ ਰਿਹਾ ਹੈ 1000 ਕਰੋੜ ਰੁਪਇਆ ਹਰ ਸਾਲ ਆਸ਼ਤਿਹਾਰਾਂ ਦੇ ਹਿੰਦੁਸਤਾਨ ਦੇ ਕੋਨੇ-ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਹੇ ਹੈ ਤੇ ਕਹਿੰਦੇ ਸਾਡੇ ਕੋਲੇ 1000 ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ ਆਟਾਦਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ ਪਰ 4000 ਕਰੋੜ ਖਰਚਣ ਵਾਸਤੇ ਹੈਗਾ ਅੱਜ ਦਾ ਕੇਜਰੀ ਵਾਲਾ ਹੈ ਤਕਰੀਬਨ 200 ਪੁਲਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ ਪੰਜਾਬ ਦਾ ਹੈਲੀਕਾਪਟਰ ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ ਖਰਚਾ ਪੰਜਾਬ ਸਰਕਾਰ ਭਰਦੀ ਹੈ ਇਹ ਸ਼ੋਅ ਕਰਦੇ ਆ ਮੈਂ ਬੇਨਤੀ ਕਰਨਾ ਹੈ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਹੈਜਾ ਜ਼ਿਲ੍ਹਾ ਸੰਗਰੂਰ ਬਣਾ ਲੈ ਸਰਕਾਰਾਂ ਤੁਸੀਂ ਬਣਾਉਣਿਓ ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ ਚ ਪੰਜਾਬ ਚ ਫੈਲ ਜਾਂਦਾ ਐ ਐਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਐ ਕਾਲੀ ਦਲ ਦਾ ਤੂਫਾਨ ਖੜਾ ਕਰਦੇ ਹੋ ਬਚਣਾ ਜੇ ਆਪਾਂ ਬਚਣਾ